ਅਸੀਂ ਬੈਠੇ ਹਾਂ, ਮਹਿਫਲ ਜੰਮ ਗਈ ਆ, ਜ਼ਰੂਰ ਪੈਗ ਸ਼ੈਗ ਜਿਹੜਾ ਚਲਾ ਲੈਂਦੇ ਨੇ ਇਸ ਚੀਜ਼ ਦੇ ਵਿੱਚ, ਕਦੇ ਉਹ ਨਹੀਂ ਮਨ ਕੀਤਾ?
ਨਹੀਂ, ਹੁਣ ਤਾਂ ਖੈਰ ਰਿਵਾਜ ਹੀ ਨਹੀਂ ਰਿਹਾ। ਜਿਹੜੀ ਨਵੀਂ ਜਨਰੇਸ਼ਨ ਹੈ, ਨਵੇਂ ਜਿਹੜੇ ਸਾਡੇ ਬੱਚੇ ਨੇ ਇਸ ਲਾਈਨ ਦੇ ਵਿੱਚ, ਉਹ ਤਾਂ ਰਲ ਮਿਲ ਕੇ ਬਹਿੰਦੇ ਨੇ, ਉਹ ਤਾਂ ਗੀਤਾਂ 'ਚ ਹੀ ਮੁਕਾਬਲਾ ਕਰੀ ਜਾਂਦੇ ਆ। ਹਾਂਜੀ, ਹੁਣ ਤਾਂ ਉਹ ਗੱਲਾਂ ਰਹਿ ਗਈਆਂ ਨਹੀਂ। ਸਾਡੇ ਵੇਲੇ ਹੁੰਦਾ ਸੀ ਇਹ ਪਹਿਲਾਂ, ਜਦੋਂ ਅਸੀਂ ਸਾਡੇ ਬੱਸ ਸਟੈਂਡ ਦੇ ਸਾਹਮਣੇ ਲੁਧਿਆਣੇ ਦਫ਼ਤਰ ਹੁੰਦੇ ਸੀ, ਮਤਲਬ ਹਰਚਰਨ ਗਰੇਵਾਲ ਜੀ ਅਤੇ ਕਰਨੈਲ ਗਿੱਲ, ਕੁਲਦੀਪ ਮਾਣਕ, ਬਾਅਦ 'ਚ ਸ਼ਿੰਦਾ ਜੀ ਵੀ ਆ ਗਏ ਵਿੱਚ, ਹੈ ਰੰਗੀਲਾ ਜੱਟ। ਉਦੋਂ ਇਹੋ ਜਿਹੀਆਂ ਮਹਿਫਲਾਂ ਲੱਗਦੀਆਂ, ਉਦੋਂ ਮਤਲਬ ਪ੍ਰੇਮ ਭਾਵ ਸੀ ਕਲਾਕਾਰਾਂ ਦਾ, ਉਹ ਖਾ ਪੀ ਲੈਂਦੇ ਸੀ ਰਲ ਕੇ। ਪਰ ਮੈਂ ਡਰਿੰਕਰ ਨਹੀਂ ਰਿਹਾ ਕਦੇ।
ਤੁਸੀਂ ਵੈਸੇ ਮੇਰੇ ਖਿਆਲ ਸੰਗਰੂਰ ਤੋਂ ਤੁਹਾਡਾ ਪਿਛੋਕੜ ਹੈਗਾ ਵਾ?
ਹਾਂ, ਮੇਰਾ ਪਿੰਡ ਹੈ ਸੰਗਰੂਰ ਦਾ ਲਾਸਟ ਪਿੰਡ ਹੈ ਪਟਿਆਲੇ ਦੀ ਹੱਦ 'ਤੇ।
ਲੁਧਿਆਣੇ ਸ਼ਿਫਟ ਹੋ ਗਏ ਤੁਸੀਂ?
ਹਾਂ ਜੀ।
ਤੇ ਤੁਸੀਂ ਲੁਧਿਆਣੇ ਸ਼ਿਫਟ ਕਦੋਂ ਹੋ ਗਏ ਸੀਗੇ? ਉਦੋਂ ਕਲਾਕਾਰੀ ਵਾਲੀ ਹੋਏ ਸੀ ਜਾਂ ਉਸ ਤੋਂ ਪਹਿਲਾਂ ਹੀ ਹੋ ਗਏ ਸੀਗੇ?
ਨਹੀਂ ਨਹੀਂ, ਕਲਾਕਾਰੀ ਵਾਸਤੇ ਹੀ ਆਇਆ ਸੀ ਮੈਂ। ਦੇਖੋ ਜੀ, ਹੋਰ ਤਾਂ ਲੁਧਿਆਣੇ ਆਉਣ ਦਾ ਕੋਈ ਰੀਜ਼ਨ ਹੀ ਨਹੀਂ ਸੀਗਾ। ਮੈਂ ਉਦੋਂ ਛੋਟਾ ਜਿਹਾ ਸੀ, 1976 'ਚ, 24 ਜੂਨ 1976 ਮੇਰੇ ਯਾਦ ਹੈ।
ਹਾਲੇ ਡੇਟ ਯਾਦ ਆ?
ਹਾਂ, ਤੇ ਮੈਂ ਉਦੋਂ ਬਸ ਨਿੱਕਾ ਜਿਹਾ ਭੱਜ ਆਇਆ ਸੀ, ਫਕੀਰ ਹੋ ਗਿਆ ਸੀ ਇਸ ਕੰਮ ਲਈ, ਗਾਉਣ ਵਾਸਤੇ ਹੀ। ਇਹ ਸ਼ਹਿਰ ਨੂੰ ਸਲਾਮ ਹੈ, ਸਲੂਟ ਵੀ ਹੈ। ਔਰ ਉਦੋਂ ਇਹ ਲੋਕ ਗਾਇਕੀ ਦਾ ਮੱਕਾ ਸਮਝਿਆ ਜਾਂਦਾ ਸੀ, ਕਿਉਂਕਿ ਜਿਹੜੇ ਮੈਂ ਕਲਾਕਾਰਾਂ ਦੀ ਗੱਲ ਕਰਕੇ ਹਟਿਆ ਵੀ ਫਰਜ਼ ਕਰੋ ਯਮਲਾ ਜੱਟ ਜੀ ਸਭ ਤੋਂ ਸਿਰਮੌਰ ਗਾਇਕ ਸੀਗੇ ਇੱਥੇ ਦੇ, ਚਾਂਦੀ ਰਾਮ ਜੀ ਇੱਥੇ ਹੀ ਰਹਿੰਦੇ ਸੀਗੇ।
ਲੁਧਿਆਣੇ ਨੂੰ।
ਫਿਰ ਉਹਨਾਂ ਤੋਂ ਬਾਅਦ ਜਿਵੇਂ ਗਰੇਵਾਲ ਸਾਹਿਬ ਹੋ ਗਏ, ਕਰਨੈਲ ਗਿੱਲ ਹੈ ਜੀ, ਪੋਲੀ ਪੰਮੀ, ਕੁਲਦੀਪ ਮਾਣਕ, ਇਹ ਸਾਰੇ ਲੁਧਿਆਣੇ ਹੀ ਟਿਕੇ ਹੋਏ ਸੀ। ਪੂਰੇ ਦੁਨੀਆ ਦੇ ਵਿੱਚ ਉਦੋਂ ਹੋਰ ਕਿਤੇ ਗਾਇਕ ਨਹੀਂ ਸੀ ਪੰਜਾਬੀ ਹੁੰਦੇ। ਅੱਜ ਕੱਲ੍ਹ ਮੀਡੀਆ ਦਾ ਤਾਂ ਕੋਈ ਯੁੱਗ ਹੀ ਨਹੀਂ ਸੀ, ਮੀਡੀਆ ਤਾਂ ਹੈ ਹੀ ਨਹੀਂ ਸੀ ਕਿਤੇ, ਅਤੇ ਮੀਡੀਆ ਤਾਂ ਸਾਡੀ ਗੱਲ ਹੀ ਨਹੀਂ ਸੀ ਕਰਦਾ। ਇਕੱਲੇ ਅਖਬਾਰ ਹੁੰਦੇ ਸੀ, ਉਹ ਸਾਡੀ ਗੱਲ ਹੀ ਨਹੀਂ ਸੀ ਕਰਦੇ। ਇਹ ਤਾਂ ਬਾਅਦ 'ਚ ਐਡਾਂ ਉੱਡਾਂ ਚੱਲਣ ਲੱਗੀਆਂ ਤਾਂ ਜਾ ਕੇ ਮਿਕਸਅਪ ਹੋਇਆ ਕੰਮ। ਪਹਿਲਾਂ ਤਾਂ ਮਤਲਬ ਇਸ ਖੇਤਰ ਨੂੰ ਬੜੇ ਅਜੀਬ ਜਿਹੇ ਢੰਗ ਨਾਲ ਹੀ ਦੇਖਿਆ ਜਾਂਦਾ ਸੀਗਾ।
ਕਿਉਂ, ਇਹ ਰੀਜ਼ਨ ਕੀ ਲੱਗਦਾ ਕਿ ਅਜੀਬ ਢੰਗ ਨਾਲ ਦੇਖਦੇ ਸੀਗੇ?
ਨਹੀਂ, ਕੁਛ ਨਹੀਂ, ਕੁਛ ਲੋਕਾਂ ਦਾ ਭਰਮ ਸੀਗਾ ਵੀ ਕਲਾਕਾਰ, ਮੈਂ ਹੁਣ ਕਾਹਨੂੰ ਉਹ ਸ਼ਬਦ ਕਹਿਣਾ,
ਹੂੰ
ਵੀ ਇਹ ਮਾੜੇ ਹੁੰਦੇ ਹੈ, ਬਸ਼ਰਤੇ ਕਿ ਕਿਉਂਕਿ ਮਿਕਸਅਪ ਨਹੀਂ ਸੀਗੇ ਲੋਕਾਂ ਦੇ ਨਾਲ ਕਲਾਕਾਰ।
ਹੂੰ
ਉਹਦਾ ਬੜਾ ਮੈਂ ਸਮਝਦਾ ਫੈਕਟਰ ਆ।
ਹੂੰ
ਇਹ ਤਾਂ ਹੁਣ ਜਿਵੇਂ ਮਿਲਵਰਤਨ ਲੱਗੇ ਆ, ਸਮਝਣ ਲੱਗੇ ਇੱਕ ਦੂਸਰੇ ਨੂੰ, ਹੈਂ ਜੀ, ਜਿਨ੍ਹਾਂ ਪਰਿਵਾਰਾਂ 'ਚ ਬੱਚੇ ਬੱਚੀਆਂ 'ਚ ਜਾਈਦਾ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੰਮ ਕੋਈ ਹੋਰ ਕਰਦੇ, ਵਿੱਚੋਂ ਆਤਮਾ ਕੁਛ ਹੋਰ ਹੈ ਇਹਨਾਂ ਲੋਕਾਂ ਦੀ।
ਹੂੰ
ਖਾਸ ਕਰਕੇ ਮੇਰਾ ਜਿਹੜਾ ਬਣਿਆ ਹੋਇਆ ਪਬਲਿਕ ਦੇ ਮੇਰੀ ਦੇ ਵਿੱਚ ਤਿੰਨ ਤਿੰਨ ਟਰਮਾਂ ਹੋ ਗਈਆਂ,
ਹੂੰ
ਤੀਜੀ ਤੀਜੀ ਟਰਮ ਹੈ। ਜਿਨ੍ਹਾਂ ਦੇ ਦਾਦੇ ਦੇ ਵਿਆਹ 'ਚ ਗਿਆ ਸੀ, ਹੁਣ ਪੋਤਿਆਂ ਦੇ ਵਿਆਹਾਂ 'ਚ ਗਾ ਰਹੇ ਹੈ।
ਹੂੰ ਹੂੰ
ਮਤਲਬ ਉਹ ਬੰਦੇ ਨੂੰ ਬਹੁਤ ਕੁਝ ਸਮਝ ਆਉਂਦੇ ਆ ਉਦੋਂ ਨਾ ਪਬਲਿਕ, ਉਹਨਾਂ ਪਤਾ ਲੱਗ ਜਾਂਦਾ ਵੀ ਕਿਹੋ ਜਿਹੀ ਸ਼ਖਸੀਅਤ ਹੈ ਇਹ, ਕਿਹੋ ਜਿਹੇ ਲੋਕ ਨੇ।
ਹੂੰ।
ਸੋ
ਤੁਸੀਂ ਇੱਕ ਗੈਟਅਪ ਦੀ ਗੱਲ ਕਰ ਰਹੇ ਸੀ ਆਪਾਂ ਵੀ ਗੈਟਅਪ ਜਿਹੜਾ ਸਟੇਜ 'ਤੇ ਚੜ੍ਹਦੇ ਸੀ ਪਾ ਕੇ, ਚਾਦਰਾ ਲਾਇਆ ਹੋਇਆ ਹੈ, ਹੈ ਨਾ, ਪੂਰਾ ਚੰਗੀ ਤਰ੍ਹਾਂ ਤੁਰਲਾ ਛੱਡਿਆ ਹੋਇਆ ਵਾ, ਵੀ ਇਹ ਤੁਸੀਂ ਸ਼ੁਰੂਆਤ ਕੀਤੀ ਸੀਗੀ ਇਹ?
ਹਾਂ ਹਾਂ ਹਾਂ, ਜੀ ਜੀ ਜੀ। ਨਹੀਂ, ਦੇਖੋ, ਚਾਦਰਾ ਕੁੜਤਾ ਤਾਂ ਪੰਜਾਬੀ ਲੋਕ ਗਾਇਕੀ ਦਾ ਪਹਿਰਾਵਾ ਹੈ।
ਹੂੰ
ਪਹਿਲੇ ਦਿਨੋਂ ਸਾਡੇ ਜਦੋਂ ਰਿਕਾਰਡ ਵਗੈਰਾ ਵੀ ਨਹੀਂ ਸੀ ਹੁੰਦੇ, ਮੇਲਿਆਂ ਵਗੈਰਾ 'ਚ ਇਹ ਢਾਡੀ ਵਗੈਰਾ, ਕਵੀਸ਼ਰ ਵਗੈਰਾ ਗਾਉਂਦੇ ਸੀ, ਉਹ ਵੀ ਸ਼ਮਲੇ ਵਾਲੀ ਪੱਗ ਬੰਨ੍ਹਦੇ ਸੀ, ਚਾਦਰੇ ਕੁੜਤੇ ਹੁੰਦੇ ਸੀ।
ਹੂੰ ਹੂੰ ਹੂੰ
ਪਹਿਰਾਵਾ ਤਾਂ ਇਹ ਮੁੱਦਤਾਂ ਤੋਂ ਹੀ ਹੈ, ਗਾਇਕੀ ਦੇ ਨਾਲ ਨਾਲ ਹੀ ਹੈ, ਪਰ ਇਹ 'ਚ ਇੱਕ ਮੈਂ ਵਿਲੱਖਣਤਾ ਲਿਆਂਦੀ, ਮੇਰੇ ਅਤੇ ਦਿਲਜੀਤ ਦੀ ਇੱਕ ਦੇਣ ਹੈ, ਜਿਹੜਾ ਸਾਡਾ ਡਰੈਸ ਕੋਡ ਹੈ।
ਹੂੰ ਹੂੰ
ਦੁਨੀਆ 'ਚ ਜਿਹੜਾ ਇੱਕੋ ਜਿਹੇ ਕੱਪੜੇ ਪਾਉਣ ਦਾ ਰਿਵਾਜ ਚਲਾਇਆ, ਉਹ ਹਾਕਮ ਬਖਤੜੀ ਵਾਲੇ ਅਤੇ ਦਲਜੀਤ ਕੌਰ ਨੇ ਚਲਾਇਆ। ਅੱਜ ਤਾਂ ਫਿਲਮਾਂ ਤੱਕ ਕੀ, ਮਤਲਬ ਹੁਣ ਤਾਂ ਵਿਆਹ ਵਾਲੇ ਮੁੰਡੇ ਕੁੜੀਆਂ ਵੀ ਇੱਕੋ ਜਿਹੇ ਸੂਟ ਸਵਾਉਣ ਲੱਗ ਗਏ।
ਹੂੰ
ਇਹ ਮੇਰੀ ਦੇਣ ਹੈ। ਪਹਿਲਾਂ ਪਹਿਲਾਂ ਤਾਂ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ ਕਲਾਕਾਰ ਬਹੁਤ, ਕਹਿਣਾ ਤੁਸੀਂ ਭੈਣ ਭਰਾ ਹੋ
ਹੂੰ ਹੂੰ ਅੱਛਾ।
ਅਤੇ ਬਸ ਇਸ ਤਰ੍ਹਾਂ ਦਾ। ਇਹ ਜ਼ਰੂਰ ਮੇਰਾ ਸਾਡੇ ਹਿੱਸੇ ਆਉਂਦਾ
ਹੂੰ। ਇਹ ਦੋ ਜਣਾ ਦੋ ਜਿਹੜੀ ਡਿਊਟ Song ਹੁੰਦੇ ਨੇ ਜਿਹੜੇ ਹਨਾ, ਉਹਨਾਂ ਦੇ ਵਿੱਚ ਵੀ ਕਹਿੰਦੇ ਵੀ ਬਹੁਤ ਰੋਕਿਆ ਜਾਂਦਾ ਸੀਗਾ, ਵੀ ਸੋਚਿਆ ਜਾਂਦਾ ਸੀਗਾ ਵੀ ਇਹ ਨਹੀਂ ਹੋਣੇ ਚਾਹੀਦੇ ਹੈਗੇ, ਸਿੰਗਲ ਬੰਦਾ ਹੀ ਗਾਉਂਦਾ ਹੁੰਦਾ ਸੀਗਾ ਹਮੇਸ਼ਾ, ਸਿੰਗਲ ਟਰੈਕ ਆਉਂਦੇ ਹੁੰਦੇ ਸੀਗੇ ਜਾਂ ਕੈਸਟ ਆਉਂਦੀ ਹੁੰਦੀ ਸੀ।
ਜੀ। ਨਹੀਂ, ਖੈਰ ਚੱਲਦੇ ਤਾਂ ਦੁਗਾਣੇ ਬਹੁਤ ਰਹੇ, ਪਬਲਿਕ 'ਚ ਤਾਂ ਪ੍ਰਵਾਨਗੀ ਰਹੀ ਹੈ ਬਹੁਤ ਵੱਡੀ।
ਹੂੰ
ਮਤਲਬ ਯਮਲਾ ਜੱਟ ਜੀ ਸੋਲੋ ਗਾਉਂਦੇ ਸੀ, ਓਡਾ ਹੀ ਬੜਾ ਮੁਕਾਮ ਉਸਤਾਦ ਚਾਂਦੀ ਰਾਮ ਚਾਂਦੀ ਅਤੇ ਸ਼ਾਂਤੀ ਦੇਵੀ ਦਾ ਲੈ ਜਾ ਛੱਲੀਆਂ ਭਨਾਨੀ ਦਾਣੇ ਦਾ ਬਰਾਬਰ ਚੱਲਦਾ ਸੀਗਾ।
ਹੂੰ ਹੂੰ
ਇਸ ਤਰ੍ਹਾਂ ਨਹੀਂ ਸੀਗਾ ਵੀ ਦੁਗਾਣੇ ਲੋਕਾਂ ਵੱਲੋਂ ਦੁਗਾਣਾ ਸੀ। ਹਾਂ, ਕੁਛ ਅਦਾਰੇ ਜਿਵੇਂ ਸਾਡਾ ਦੂਰਦਰਸ਼ਨ ਕੇਂਦਰ ਹੈ, ਵੀ ਇੱਥੇ ਪਹਿਲਾਂ ਦੁਗਾਣਾ ਗਾਇਕੀ ਗਾਉਣ ਹੀ ਨਹੀਂ ਸੀ ਦਿੰਦੇ।
ਹੂੰ ਹੂੰ ਦੂਰਦਰਸ਼ਨ ਦੇ ਉੱਤੇ।
ਹਾਂ, ਦੂਰਦਰਸ਼ਨ 'ਤੇ ਉਹ ਸਮਝਦੇ ਸੀ ਵੀ ਸ਼ਾਇਦ ਵਲਗੈਰਿਟੀ ਵਾਲੇ ਲੋਕ ਨੇ ਇਹ।
ਹੂੰ
ਮੈਂ ਸਭ ਤੋਂ ਪਹਿਲਾਂ ਦੁਗਾਣਾ ਉੱਥੇ ਫਿਰ ਹੀਰ ਰਾਂਝੇ ਦਾ ਮੇਰਾ ਡਿਊਟ Song ਹੈ, ਕਾਫੀ ਫੇਮਸ ਰਿਹਾ ਆਪਣੇ ਜ਼ਮਾਨੇ 'ਚ 96 'ਚ।
ਹੂੰ ਹੂੰ
ਕੱਢ ਕੇ ਬੇਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ 'ਚੋਂ ਵਾਲ ਨਹੀਂ, ਹੈਂ ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲੀ। ਇਹ ਸਭ ਤੋਂ ਪਹਿਲਾਂ ਦੁਗਾਣਾ ਦੂਰਦਰਸ਼ਨ ਤੋਂ, ਉਸ ਤੋਂ ਬਾਅਦ ਫਿਰ ਪ੍ਰਵਾਨਗੀ ਦੁਗਾਣਾ ਗਾਇਕੀ ਨੂੰ ਮਿਲਦੀ ਹੈ। ਇਸ ਤਰ੍ਹਾਂ ਦਾ ਕੁਛ ਦੌਰ ਰਿਹਾ।
ਹੂੰ। ਜਿਹੜਾ 90s ਦਾ ਦੌਰ ਰਿਹਾ ਵਾ, ਉਹਦੇ ਵਿੱਚ ਕਹਿੰਦੇ ਵੀ ਖਾੜਕੂਵਾਦ ਵੀ ਬਹੁਤ ਸੀਗਾ, ਉਸ ਵੇਲੇ ਅਖਾੜੇ ਵੀ ਘੱਟ ਗਏ ਸੀਗੇ, ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਵੀ ਘੱਟ ਜਾਂਦੇ ਸੀਗੇ, ਤਾਂ ਉਦੋਂ ਵੀ ਇਫੈਕਟ ਪਿਆ ਹੋਣਾ, ਉਦੋਂ ਵੀ ਇਹ ਚੱਲਦੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਫਰਕ ਤਾਂ ਦੇਖੋ ਪੈਂਦਾ ਹੀ ਹੈ, ਮੂਵਮੈਂਟ ਦਾ ਕੋਈ ਵੀ ਹੈ, ਅਸਰ ਅੰਦਾਜ਼ ਹੁੰਦੀ ਹੈ। ਉਦੋਂ ਬਹੁਤ ਬਹੁਤ ਵੱਡਾ ਅਸਰ ਪਿਆ ਗਾਇਕੀ 'ਤੇ। ਪਰ ਮੈਂ ਜਿੱਥੋਂ ਤੱਕ ਸਮਝਦਾ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ, ਚੰਗੇ ਲਫ਼ਜ਼ਾਂ ਵਾਲੇ ਨੂੰ ਇਸ ਸੰਸਾਰ 'ਚ ਕਿਤੇ ਵੀ ਕੋਈ ਖਤਰਾ ਨਹੀਂ।
ਹੂੰ
ਮੈਂ ਰੈਗੂਲਰ ਉਸ ਦੌਰ 'ਚ ਕੰਮ ਕੀਤਾ, ਰੈਗੂਲਰ ਕੰਮ ਕਰਦੇ ਰਹੇ। ਹੋਰ ਵੀ ਸਾਡੇ ਭੈਣ ਭਰਾ ਬਹੁਤੇ, ਪਰ ਮੈਂ ਤਾਂ ਇੱਕ ਵਾਰ ਤਾਂ ਇਹੋ ਜਿਹਾ ਸਮਾਂ ਆ ਗਿਆ ਸੀ ਵੀ ਕਲਾਕਾਰ ਸਾਰੇ ਬੋਰਡ ਲਾ ਕੇ ਘਰਾਂ ਨੂੰ ਚਲੇ ਗਏ ਸੀ।
ਹੂੰ
ਇਕੱਲੇ ਬੱਸ ਸਟੈਂਡ ਦੇ ਸਾਹਮਣੇ ਹਾਕਮ ਬਖਤੜੀ ਵਾਲੇ ਅਤੇ ਦਲਜੀਤ ਕੌਰ ਦਾ ਬੋਰਡ ਲੈ ਗਿਆ ਸੀ। ਇਹ ਇਤਿਹਾਸ ਹੈ, ਤੁਸੀਂ ਕੱਢ ਲਿਓ, ਤੁਸੀਂ ਦੇਖਿਆ ਵੀ ਹੋਣਾ ਆਪਣੇ ਫਾਦਰ ਉਹਨਾਂ ਨਾਲ।
ਹੂੰ ਜੀ।
ਇਹ ਦੌਰ ਵੀ ਰਿਹਾ, ਪਰ ਮੈਂ ਰੈਗੂਲਰ ਉਹਨਾਂ ਦਿਨਾਂ 'ਚ ਵੀ ਕੰਮ ਕੀਤਾ, ਕਿਉਂਕਿ ਟਿਕਾਊ ਮੈਂ ਪਰਿਵਾਰਾਂ ਦੀਆਂ ਗੱਲਾਂ ਕਰਦਾ, ਸਭਤਾ ਦੀ ਬਾਤ ਪਾਉਂਦਾ।
ਹੂੰ
ਸਾਡੇ ਨੋਕ ਝੋਂਕ, ਹਾਸਾ ਠੱਠਾ, ਦੁੱਖ ਸੁੱਖ ਆਪਣੇ ਗੀਤਾਂ 'ਚ ਉਭਾਰਦਾ। ਇਸ ਗੱਲ ਕਰਕੇ ਮੇਰੇ 'ਤੇ ਕਾਫੀ ਘੱਟ ਅਸਰ ਰਿਹਾ ਉਹਦਾ।
ਹੂੰ। ਅੱਛਾ, ਕਹਿੰਦੇ ਵੀ ਕਲਾਕਾਰੀ 'ਚ ਪੈਸਾ ਬਹੁਤ ਹੈ, ਇਹ ਚੀਜ਼ ਮੰਨਦੇ ਹੋ ਕਿ ਅੱਜ ਕੱਲ੍ਹ ਦੇ ਕਲਾਕਾਰ ਜਿਵੇਂ ਗਾਉਂਦੇ ਨੇ ਪੈਸਾ ਵੱਧ ਕਮਾ ਰਹੇ ਆ, ਪਹਿਲਾਂ ਵਾਲੇ ਇੰਨਾ ਨਹੀਂ ਕਮਾ ਰਹੇ ਸੀਗੇ, ਕਿ ਪਹਿਲਾਂ ਵੀ ਸੀਗਾ?
ਨਹੀਂ ਪਹਿਲਾਂ ਨਹੀਂ, ਪਹਿਲਾਂ ਤਾਂ ਕੋਈ ਵਿਚਾਰੇ ਸਿੱਧੇ ਸਾਦੇ ਲੋਕ ਸੀ, ਪੇਮੈਂਟਾਂ ਪੂਮਟਾਂ ਇੰਨੀਆਂ ਨਹੀਂ ਸੀ ਲੈਂਦੇ, ਹਜ਼ਾਰਾਂ 'ਚ ਪੇਮੈਂਟ ਰਹੀ ਯਾਰ ਸਾਡੀ ਹੁਣ ਤੱਕ।
ਹੂੰ। ਮੈਕਸੀਮਮ ਕਿੰਨੀ ਤੱਕ ਦੀ?
ਮਤਲਬ ਸਾਡੇ ਜਿਹੜੇ ਮੇਨ ਕਲਾਕਾਰ ਸੀਗੇ, ਵੱਧ ਤੋਂ ਵੱਧ ਉਦੋਂ 3500 ਰੁਪਇਆ ਚਾਰਜ ਕਰਦੇ ਸੀਗੇ ਅੱਤਵਾਦ ਦੇ ਦੌਰ 'ਚ ਵੀ।
ਹੂੰ
ਜਿਵੇਂ ਮੁਹੰਮਦ ਸਦੀਕ ਸਾਹਿਬ ਹੈ, ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਹੁੰਦੇ ਸੀ, ਮਾਣਕ ਸਾਹਿਬ ਹੁੰਦੇ ਸੀਗੇ। ਬਸ ਤਕਰੀਬਨ ਇੱਥੇ ਕੁ ਪੇਮੈਂਟ 3500 'ਤੇ ਟਿਕੀ ਹੋਈ ਸੀ। ਹੁਣ ਤਾਂ 35-35 ਲੱਖ, ਹੁਣ ਤਾਂ ਕਰੋੜਾਂ 'ਚ ਵੀ ਹੈਗੇ ਨੇ ਸਾਡੇ। ਅਤੇ ਇਹ ਹੈ ਵੀ ਪੈਸੇ ਦਾ ਦੌਰ ਹੈ ਜਿਹੜਾ ਹੁਣ ਹੀ ਆਇਆ। ਸਾਡੇ ਉਦੋਂ ਕਲਾਕਾਰਾਂ ਦਾ ਮੈਂ ਸਮਝਦਾ ਵੀ ਮੁੱਲ ਵੀ ਨਹੀਂ ਸੀ ਵੱਟਦੇ ਕਲਾਕਾਰ।
ਹੂੰ
ਹੁਣ ਬਿਜ਼ਨਸਮੈਨ ਹੋ ਗਏ, ਹੁਣ ਸ਼ਾਰਪ ਹੋ ਗਈ ਦੁਨੀਆ ਬਹੁਤ ਜ਼ਿਆਦਾ। ਅਸੀਂ ਤਾਂ ਲੋਕ ਪਬਲਿਕ ਨੂੰ ਆਪਣੇ ਨੂੰ ਸਾਡੇ ਸਰੋਤੇ ਜਾਂ ਬਿਜ਼ਨਸ ਦੇ ਤੌਰ 'ਤੇ ਥੋੜ੍ਹੀ ਦੇਖਦੇ ਹਾਂ। ਅਸੀਂ ਤਾਂ ਸਾਡੇ ਧੀ ਪੁੱਤ ਸਮਝ ਕੇ, ਸਾਡੇ ਭੈਣ ਭਰਾ ਸਮਝ ਕੇ ਉਹਨਾਂ 'ਚ ਆਉਂਦੇ ਜਾਂਦੇ ਹਾਂ ਅਤੇ ਉਹਨਾਂ ਨੂੰ ਇਹ ਨਹੀਂ ਸਾਡਾ ਇਹ ਆਦਤ ਹੁੰਦੀ ਵੀ ਫਟਾਫਟ ਲੁੱਟ ਲਈਏ, ਫਟਾਫਟ ਪੈਸੇ ਕਮਾ ਲਈਏ। ਇੱਦਾਂ ਦਾ ਸਾਡੇ ਉਦੋਂ ਦੌਰ ਨਹੀਂ ਸੀਗਾ, ਠੀਕ ਠੀਕ ਹੀ ਸੀਗੇ
ਹੂੰ ਹੂੰ। ਅੱਛਾ, ਉਦੋਂ ਕਹਿੰਦੇ ਵੀ ਜਾਂਦੇ ਸੀ ਸ਼ੋਅ ਲਾਉਣ, ਪਰਿਵਾਰ ਦੇ ਨਾਲ ਬਹਿੰਦੇ ਵੀ ਸੀ, ਰੋਟੀ ਵੀ ਖਾਧੀ ਜਾਂਦੀ ਸੀ, ਆਰਾਮ ਦੇ ਨਾਲ ਲਾਇਆ ਜਾਂਦਾ ਸੀ ਸ਼ੋਅ, ਹੈ ਨਾ?
ਸਭ ਕੁਛ। ਹਾਂਜੀ, ਹੁਣ ਵੀ ਹੈ, ਹੁਣ ਵੀ ਇੱਦਾਂ ਹੀ ਹੈ।
ਹੂੰ
ਅਸੀਂ ਲੋਕ ਤਾਂ ਹੁਣ ਵੀ ਇੱਦਾਂ ਹੀ ਹੈ।
ਹੂੰ
ਇਹ ਤਾਂ ਹੁਣ ਆ ਗਏ ਬਾਉਂਸਰਾਂ ਵਾਲੇ, ਪਤਾ ਨਹੀਂ ਕਿੱਥੋਂ ਆ ਗਏ। ਠੀਕ ਹੈ ਨਾ? ਜਦੋਂ ਦੇਖੋ ਗੁਰਦੀਪ ਜੀ, ਜਦੋਂ ਅਜੀਬ ਗਾਇਕੀ ਹੋਊਗੀ, ਜਦੋਂ ਅਜੀਬ ਤਰ੍ਹਾਂ ਦੇ ਗਾਣੇ ਹੋਣਗੇ, ਉਕਸਾਊ, ਭੜਕਾਊ, ਮਰਵਾਊ, ਉਦੋਂ ਫਿਰ ਖਤਰਾ ਤਾਂ ਹੋਊਗਾ ਹੀ। ਗਲਤ ਕੰਮ ਕਰਨ ਦਾ ਫਿਰ ਖਤਰਾ ਤਾਂ ਹੁੰਦਾ ਹੀ ਹੈ।
ਹੂੰ
ਫਿਰ ਬਾਉਂਸਰ ਰੱਖਣੇ ਪੈਂਦੇ ਸਾਨੂੰ ਤਾਂ। ਸਾਡਾ ਤਾਂ ਸਾਰਾ ਪੰਜਾਬ ਹੀ ਬਾਉਂਸਰ ਹੈ। ਸਾਡੇ ਨਾਲ ਤਾਂ ਅੱਜ ਤੱਕ ਕਦੇ ਦੇਖਿਆ ਤੁਸੀਂ?
ਹੂੰ
ਨੈੱਟ 'ਤੇ ਚੈੱਕ ਕਰ ਲਓ, ਹਜ਼ਾਰਾਂ ਹਜ਼ਾਰਾਂ ਅਖਾੜੇ ਪਏ ਨੇ ਲੋਕਾਂ ਦੇ ਪਾਏ ਹੋਏ। ਮੈਂ ਆਪ ਤਾਂ ਕਦੇ ਐਡ ਊਡ ਕਰਦਾ ਨਹੀਂ।
ਹੂੰ
ਅਤੇ ਤੁਸੀਂ ਦਿਖਾ ਦਿਓ ਕਿਤੇ ਵੀ ਅਸੀਂ ਸਿਕਿਉਰਿਟੀ ਲੈਂਦੇ ਹੋਈਏ ਜਾਂ ਬਾਉਂਸਰ ਵਗੈਰਾ ਰੱਖਦੇ ਹੋਈਏ। ਮਤਲਬ ਹੀ ਨਹੀਂ ਕੋਈ, ਕਦੇ ਲੋੜ ਹੀ ਨਹੀਂ ਪੈਂਦੀ। ਪਬਲਿਕ ਯਾਰ ਇੰਨੀ ਖੂਬਸੂਰਤ ਹੈ, ਪਬਲਿਕ ਤਾਂ ਸਾਨੂੰ ਦੇਖਣਾ ਚਾਹੁੰਦੀ ਹੈ, ਸਾਨੂੰ ਮਿਲਣਾ ਚਾਹੁੰਦੀ ਹੈ।
ਹੂੰ ਹੂੰ।
ਅਸੀਂ ਉਹਨੂੰ ਕੱਟ ਕੱਟ ਮਾਰਦੇ ਹਾਂ। ਅਸੀਂ ਉਹਨਾਂ ਨਾਲ ਹੱਥ ਮਿਲਾ ਕੇ ਰਾਜੀ ਨਹੀਂ, ਅਸੀਂ ਉਹਨਾਂ ਨਾਲ ਫੋਟੋ ਤੱਕ ਕਰਵਾਉਣ ਵਾਸਤੇ ਤਿਆਰ ਨਹੀਂ। ਜਿਹੜੇ ਬੰਦਿਆਂ ਤੋਂ ਲੱਖਾਂ ਰੁਪਏ ਪੇਮੈਂਟ ਲਈ ਜਾ ਰਹੀ ਹੈ, ਉਹਨਾਂ ਨਾਲ ਵੀ ਫੋਟੋ ਨਹੀਂ ਕਰਵਾਈ ਜਾ ਰਹੀ। ਤੁਸੀਂ ਇਹ ਕੀ ਹੈ ਯਾਰ, ਮੇਰੇ ਤਾਂ ਸਾਹਮਣੇ।
ਉਹਦਾ ਤਾਂ ਮੈਨੂੰ ਲੱਗਦਾ ਟਾਈਮ ਇੱਕ ਤਰ੍ਹਾਂ ਬਾਉਂਡਿੰਗ ਬਣਾ ਦਿੱਤੀ ਜਾਂਦੀ ਵੀ ਇੰਨੇ 2 ਘੰਟੇ ਚੱਲਣਾ ਵਾ, 2 ਘੰਟਿਆਂ ਬਾਅਦ ਵੀ ਬਸ ਐਂਡਿੰਗ ਕਰਕੇ ਨਾਲ ਦੀ ਨਾਲ ਨਿਕਲਣ ਦੀ ਕਰਦੇ ਆ ਵੀ।
ਹੂੰ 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 ਹਾਂ, ਹਾਂਜੀ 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 ਹਾਂ, ਬਾਉਂਸਰਾਂ ਨਾਲ ਆਉਣਾ ਸਟੇਜ 'ਤੇ ਕਲਾਕਾਰਾਂ 'ਤੇ ਬਾਉਂਸਰਾਂ ਨਾਲ ਹੀ ਨਿਕਲ ਜਾਣਾ।
ਤੁਸੀਂ ਤਾਂ ਖੜਦੇ ਵੀ ਹੋਵੋਗੇ ਤੁਸੀਂ ਉਦੋਂ? ਹੂੰ
ਕੋਈ ਮਤਲਬ ਨਹੀਂ ਕਿਸੇ ਨਾਲ, ਕਿਸੇ ਦਾ ਨਾਂ ਤੱਕ ਨਹੀਂ ਲੈਂਦੇ। ਕਿਹਨੇ ਸਾਨੂੰ ਸੱਦਿਆ, ਕਿਹਦੇ ਆਏ ਹੋਏ ਆ, ਕੀ ਆ, ਕੀ ਅਜੀਬ ਹੈ ਇਹ, ਕੀ ਪਰੋਸ ਰਹੇ ਹਾਂ ਅਸੀਂ, ਆਉਣ ਵਾਲੀਆਂ ਨਸਲਾਂ ਨੂੰ ਕੀ ਸਮਝਾ ਰਹੇ ਹਾਂ ਅਸੀਂ? ਇਹ ਸਾਡਾ ਸੱਭਿਆਚਾਰ ਹੈ? ਇਹ ਵਡੱਪਣ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਬਹੁਤ ਆਪਣੇ ਆਪ ਨੂੰ ਪੀਕ 'ਤੇ ਸਮਝਦੇ, ਕੋਈ ਆਦਰ ਮਾਣ ਹੈ ਇੱਕ। ਤੁਸੀਂ ਪੇਮੈਂਟ ਜਿੰਨੀ ਮਰਜ਼ੀ ਲਓ, ਪਰ ਦੁਨੀਆ ਨਾਲੋਂ ਕੱਟ ਕੇ ਥੋੜ੍ਹੀ ਯਾਰ। ਕਲਾਕਾਰ is public property.
ਹੂੰ।
ਕਲਾਕਾਰਾਂ 'ਤੇ ਹੱਕ ਹੁੰਦਾ ਪਬਲਿਕ ਦਾ। ਪਬਲਿਕ ਚਾਹੁੰਦੀ ਹੈ ਵੀ ਸਾਡਾ ਕਲਾਕਾਰ ਕਿਹੋ ਜਿਹਾ ਹੋਵੇ, ਇਹ ਕਿਵੇਂ ਮਿਲੇ, ਕਿਵੇਂ ਗੱਲਬਾਤ ਕਰੇ, ਕਿਵੇਂ ਸਾਡੇ 'ਚ ਬੈਠੇ। ਸਭ ਤਹਿਸ ਨਹਿਸ ਹੋ ਗਿਆ, ਇਹ ਫਰਕ ਪਿਆ।
ਸਿਸਟਮ ਹਿੱਲ ਗਿਆ ਸਾਰਾ।
ਹਾਂ,
ਅੱਛਾ, ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੇ ਕਿਵੇਂ ਦੇ ਸੁਭਾਅ ਸੀਗਾ?
ਬਹੁਤ ਵਧੀਆ। ਮੈਂ ਉਹਨਾਂ ਦੇ ਨਾਲ ਰਿਹਾ, ਮੈਂ ਉਹਨਾਂ ਦਾ ਬੁਕਿੰਗ ਕਲਰਕ ਰਿਹਾ, ਮੈਂ ਉਹਨਾਂ ਦਾ ਆਫਿਸ ਸੰਭਾਲਦਾ ਰਿਹਾ।
ਹੂੰ
ਹਾਂ ਹਾਂ ਹਾਂ, ਉਦੋਂ ਥਰੀਕੇ ਰਹਿੰਦੇ ਸੀ।
ਜੀ
ਅਤੇ ਇਹ ਜਿਹੜੀ ਤੁਹਾਡੀ ਮਾਡਲ ਟਾਊਨ ਵਾਲੀ ਰੇਲਵੇ ਲਾਈਨ ਹੈ,
ਜੀ।
ਦੁੱਗਰੀ ਵਾਲੇ ਪਾਸੇ ਜਿਹੜੀ।
ਮਤਲਬ ਇਹੋ ਜਿਹੇ ਦੌਰ ਸੀਗੇ, ਹੁਣ ਤੁਸੀਂ ਨਾ ਪੁੱਛੋ ਸੱਚੀਆਂ ਗੱਲਾਂ ਵੀ ਸਾਈਕਲ ਤੱਕ ਨਹੀਂ ਸੀ ਲੈ ਕੇ ਦਿੱਤਾ, ਮੈਂ ਤੁਰ ਕੇ ਜਾਂਦਾ ਸੀ ਤਰੀਕਿਆਂ ਨੂੰ ਲੈਣੋਂ ਲੈਣ ਅਤੇ ਤੁਰ ਕੇ ਆਉਂਦਾ ਸੀ। ਪੋਹ ਮਾਘ ਦੇ ਰਾਤਾਂ 'ਚ, ਕਾਲੀਆਂ ਰਾਤਾਂ 'ਚ ਜਦੋਂ ਡਰ ਲੱਗਦਾ ਸੀ, ਐਡਾ ਐਡਾ ਸਰਕੜਾ ਸਲਵਾੜ ਖੜ੍ਹਾ ਹੁੰਦਾ ਸੀਗਾ, ਵਿੱਚੋਂ ਦੀ ਲੰਘਣਾ ਪੈਂਦਾ ਸੀ। ਉਹ ਦੌਰ ਦੇਖਿਆ ਸੀ ਮੈਂ ਮਾਣਕ ਸਾਹਿਬ।
ਕੁਲਦੀਪ ਮਾਣਕ ਦੇ ਨਾਲ ਤੁਸੀਂ ਸ਼ੋਅ 'ਚ ਵੀ ਜਾਂਦੇ ਹੋਵੋਗੇ ਫਿਰ ਤਾਂ ਉੱਥੇ ਜੇ?
ਨਹੀਂ, ਸ਼ੋਅ 'ਤੇ ਤਾਂ ਘੱਟ ਬਹੁਤ, ਬਾਅਦ 'ਚ।
ਹੂੰ।
ਬਾਅਦ 'ਚ ਤਾਂ ਫਿਰ ਅਸੀਂ ਇਕੱਠੇ ਵੀ ਸ਼ੋਅ ਕਰਦੇ ਰਹੇ ਹਾਂ, ਤਾਂ ਵੱਖਰੀ ਗੱਲ ਹੈ। ਪਰ ਪਹਿਲਾਂ ਪਹਿਲਾਂ ਮੈਂ ਪਹਿਲ ਦੀ ਗੱਲ ਕਰਦਾ ਵੀ ਮਾਣਕ ਸਾਹਿਬ ਨਾਲ ਮੈਂ ਪਰਿਵਾਰ 'ਚ ਰਿਹਾ।
ਹੂੰ।
ਯੁੱਧਵੀਰ ਮੇਰੇ ਹੱਥਾਂ 'ਚ ਜੰਮਿਆ। ਯੁੱਧਵੀਰ ਨੇ ਸਾਡੀ ਬੀਬੀ ਤੇ ਸਰਬਜੀਤ 'ਤੇ ਨਹੀਂ ਇੰਨਾ ਮੂਤਿਆ ਜਿੰਨਾ ਮੇਰੇ 'ਤੇ ਮੂਤਿਆ।
<laughs> ਜਿਵੇਂ ਯੁੱਧਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ ਯੁੱਧਵੀਰ ਮਾਣਕ ਦੇ, ਤਾਂ ਡਿਪਰੈਸਡ ਕਿਹਾ ਜਾਂਦਾ ਵੀ ਉਹ ਡਿਪਰੈਸਡ ਬਹੁਤ ਚੱਲ ਰਹੇ ਨੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ, ਕੁਲਦੀਪ ਮਾਣਕ ਦੇ ਜਾਣ ਤੋਂ ਬਾਅਦ।
ਹਾਂ। ਨਹੀਂ, ਹੁਣ ਤਾਂ ਕਾਫੀ ਇੰਪਰੂਵ ਹੈ, ਹੁਣ ਤਾਂ ਠੀਕ ਹੈ ਕਾਫੀ।
ਮਾਰ ਦਿੰਦੇ ਹੋ ਗੇੜਾ ਉਹਨਾਂ ਕੋਲ ਕਦੇ?
ਹਾਂ ਹਾਂ ਹਾਂ, ਕਾਫੀ ਹੁਣ ਤਾਂ ਸਿਆਣੀਆਂ ਗੱਲਾਂ ਕਰਦਾ, ਹੁਣ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹੂੰ।
ਲੋਸ ਤਾਂ ਹੁੰਦਾ ਹੀ ਹੈ ਦੇਖੋ ਜੀਵਨ 'ਚ, ਜਿਹੜਾ ਉਹ ਸਮਾਂ ਬੀਤ ਗਿਆ ਉਹ ਮੁੜ ਕੇ ਤਾਂ ਆਉਣਾ ਨਹੀਂ। ਗੋਲਡਨ ਯੁੱਗ ਸੀਗਾ ਉਹ, ਉਦੋਂ ਇਹਨੇ ਰਾਈਜ਼ ਕਰਨਾ ਸੀ, ਯੱਕ ਲੱਖ ਤੋਂ ਲੋਕਾਂ ਨੇ ਚੱਕਣਾ ਸੀ, ਮਾਣਕ ਸਾਹਿਬ ਦਾ ਫਰਜ਼ੰਦ ਹੈ।
ਹੂੰ।
ਉਹ ਸਮਾਂ ਬਣ ਗਿਆ, ਉਹ ਰਲਣਾ ਤਾਂ ਹੈ ਨਹੀਂ, ਪਹਿਲਾਂ ਨਾਲੋਂ ਠੀਕ ਹੈ, ਕਾਫੀ ਠੀਕ ਹੈ।
ਕੀ ਲੱਗਦਾ ਹੈ ਕੀ ਕਾਰਨ ਰਹੇ ਨੇ ਵੀ ਇੱਦਾਂ ਦੇ ਹਾਲਾਤ ਬਣੇ?
ਕੀ ਕਹਿ ਸਕਦੇ ਹਾਂ ਹੁਣ ਇਹਨੂੰ ਵੀ ਫਾਦਰ ਸਾਹਿਬ ਦਾ ਗਮ ਕਰ ਗਿਆ, ਕੀ ਕੀ ਹੋਇਆ ਇਹਦੇ ਪਿੱਛੇ, ਕੀ ਰੀਜਨ ਚੱਲਿਆ, ਕੁਝ ਸਮਝੋਂ ਬਾਹਰ ਕਹਾਣੀ।
ਹੂੰ। ਅੱਛਾ, ਜਦੋਂ ਕਲਾਕਾਰ ਸਾਰੇ ਕਹਿੰਦੇ ਆ ਵੀ ਪਹਿਲਾਂ ਬੱਸ ਸਟੈਂਡ ਵਾਲੇ ਪਾਸੇ ਨਹੀਂ ਹੁੰਦੇ ਸੀ, ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਸਾਰੇ ਕਲਾਕਾਰ ਹੁੰਦੇ ਸੀਗੇ, ਉਹਦੇ ਨੇੜੇ ਤੇੜੇ ਹੀ ਰਹਿੰਦੇ ਸੀਗੇ ਸਾਰੇ, ਹੈ ਨਾ?
ਹਾਂ, ਦਰਪਨ ਸਟੂਡੀਓ ਦੇ ਸਾਹਮਣੇ ਇੱਧਰੋਂ ਜਾਂਦਿਆਂ ਨੂੰ ਲੈਫਟ ਉਹ ਪਿੱਪਲ ਜਿਹਾ ਖੜ੍ਹਾ, ਮੇਰਾ ਖਿਆਲ ਹੁਣ ਤਾਂ ਚੱਕ ਤਾਂ ਹੋਣਾ, ਡਬਲ ਸੜਕ ਕਰਤੀ, ਖੜ੍ਹਾ ਮੇਰਾ ਖਿਆਲ ਹੈ ਉਹ।
ਹੂੰ। ਹੂੰ।
ਉਹਦੇ ਸਾਹਮਣੇ ਜਿਹੜੀ ਬਿਲਡਿੰਗ ਸੀਗੀ, ਉਹ ਸਾਡੇ ਬਹੁਤ ਮਹਾਨ ਬੰਦੇ ਹੋਏ ਹੈ ਆਪਣੇ ਰਾਗੀ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਉਹ ਚੁਬਾਰੇ ਹੁੰਦੇ ਸੀ, ਉੱਥੇ ਹੁੰਦੇ ਸੀ ਇਹ ਸਾਰੇ ਕਲਾਕਾਰ।
ਹੂੰ। ਜੀ। ਹੂੰ।
ਅਤੇ ਬਾਅਦ 'ਚ ਫਿਰ ਬੱਸ ਸਟੈਂਡ ਦੇ ਸਾਹਮਣੇ, ਬਾਅਦ 'ਚ ਡਾਕਟਰ ਮੋਗੇਵਾਲਾ ਸਾਹਿਬ ਦੀ ਬਿਲਡਿੰਗ 'ਚ ਉਹਨਾਂ 'ਚ ਆ ਗਏ। ਫਿਰ ਉੱਧਰੋਂ ਸਾਡੇ ਭੋਲੇ ਵੀਰ ਜੀ ਹੋਣੀ, ਟਿੱਕਾ ਜੀ ਹੋਣੀ, ਸਾਡੇ ਪੋਲੀਟੀਕਲ ਨੇ ਜਿਹੜੇ, ਇਹਨਾਂ ਨੇ ਬਿਲਡਿੰਗ ਕਲਾਕਾਰਾਂ ਵਾਸਤੇ ਬਣਾਈ। ਕੇਰ ਸਪੇਰਾ ਵੀ ਵਿਚਾਲੇ ਹੁੰਦਾ ਸੀ, ਉਹਦੀ ਬਿਲਡਿੰਗ 'ਚ ਵੀ ਕੁਝ ਕਲਾਕਾਰ ਰਹੇ। ਫਿਰ ਬੱਸ ਸਟੈਂਡ ਦੇ ਸਾਹਮਣੇ ਆਏ, ਪਹਿਲਾਂ ਉੱਥੇ ਹੀ ਹੁੰਦੇ ਸੀ ਭਾਰਤ ਨਗਰ 'ਤੇ ਬੱਸ ਸਟੈਂਡ ਦੇ ਵਿਚਾਲੇ ਸੈਂਟਰ।
ਹੂੰ। ਹੂੰ। ਜਾਣੀ ਕਿ ਲੁਧਿਆਣੇ ਦੀ ਦੇਣ ਹੈਗੀ ਆ ਵੀ ਕਲਾਕਾਰ ਜਿੰਨੇ ਹੁਣ ਤੱਕ ਹੈਗੇ ਨੇ ਵੀ ਲੁਧਿਆਣੇ ਦੇ ਵਿੱਚੋਂ ਹੋ ਕੇ ਗਏ ਆ।
ਦੁਨੀਆ 'ਚ ਜਿਹੜੀ ਪੰਜਾਬੀ ਲੋਕ ਗਾਇਕੀ ਫੈਲੀ ਹੈ, ਉਹ ਲੁਧਿਆਣੇ ਦੀ ਹੀ ਦੇਣ ਹੈ, ਲੁਧਿਆਣੇ ਤੋਂ ਹੀ ਕਲਾਕਾਰ।